ਸਿੱਖ ਦੇ ਕੇਂਦਰੀ ਸਥਾਨ ਸਚਕਨਸ਼ੀਰ ਦਰਬਾਰ ਸੈ ਵਿਖੀ ਇਤਿਹਾਸਕ ਦੀਰਿਆ ਜੋ ਸਾਡਾ ਪਿਛਲਾ 400 ਸਾਲਾ ਪ੍ਰਾਤਨ ਸਿੱਖ ਇਤਿਹਾਸ ਆਪਣੇ ਆਪ ਵਿੱਚ ਸੰਜੋਈ ਬੈਠੀਆਂ ਨੇ ਇਹਨਾਂ ਦੀ ਸਾਂਭ ਸੰਭਾਲ ਕੋਇਸ਼ੁਰ ਇਹਨਾਂ ਦੀ ਸਾਂਭ ਸੰਭਾਲ ਲਈ ਸ਼ੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਫਲਵਿਗਿਆਨੀ ਪਿਛਲੇ 15-16 ਸਾਲਾਂ ਤੋਂ ਨਿਰੰਤਰੇ ਸੇਵਾ ਕਾਰਜ ਨਿਭਾ ਰਹੇ ਨੇ ਦੱਸਿਆ ਜਾਂਦਾ ਹੈ ਕਿ ਅਪ੍ਰੈਲ ਮਈ ਦਾ ਮਹੀਨਾ ਮੁੱਖ ਹੁੰਦਾ ਹੈ ਸਾਂਭ ਸੰਭਾਲ ਲਈ ਸਮੇਂ ਸਮੇਂ ਅਨੁਸਾਰ ਕਾਕਵਾਕ ਤਰੀਕਾ ਨਾਲ ਕਿਵੇਂ ਸਾਮ ਸੰਭਲ ਹੋ ਰਹੀ ਹੈ ਆਓ ਸੁਣਦੇ ਹਾਂ ਡਾਕਟਰ ਜਸਵਿੰਦਰ ਸਿੰਘ ਬਰਾੜ ਜੀ ਪਾਸੋਂ ਸੋ ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ ਪ੍ਰਮੁੱਖ ਫਲ ਵਿਗਿਆਨੀ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹਾਂ ਇਹ ਜਿਹੜਾ ਉਪਰਾਲਾ ਚੱਲ ਰਿਹਾ ਹੈ ਇਹ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਜਿਹੜੀ ਸੇਵਾ ਹੈ तकरीबन 15 16 ਸਾਲਾਂ ਤੋਂ ਨਿਰੰਤਰ ਕੀਤੀ ਜਾ ਰਹੀ ਹੈ ਹਾਂ ਸਾਲ ਦੇ ਵਿੱਚ ਅਸੀਂ तकरीबन 5 6 ਵਾਰ ਇੱਥੇ ਵਿਜ਼ਿਟ ਕਰਦੇ ਹਾਂ ਕਿਸੇ ਵੀ 베ਰੀ ਦੇ ਵਿੱਚ ਕੋਈ ਸਮੱਸਿਆ ਸਾਨੂੰ ਲੱਗਦੀ ਆ ਤਾਂ ਅਸੀਂ ਉਹਦਾ ਜਿਹੜਾ ਇਲਾਜ ਕਰਦੇ ਆ ਇਹ ਜਿਹੜਾ ਸਮਾਂ ਅਪ੍ਰੈਲ ਮਈ ਦਾ ਹੁੰਦਾ ਹੈ ਇਹਦੀ ਪ੍ਰਮੁੱਖ ਸਮਾਂ ਹੁੰਦਾ ਇਹਦੀ ਸਾਮ ਸੰਭਾਲ ਦਾ ਕਿਉਂਕਿ ਇਸ ਸਮੇ ਜਿਹੜੇ ਹੈਗੇ ਆ ਪੁਰਾਣੇ ਪੱਤੇ ਤੇ ਫਾਲਾ ਜਿਹੜੇ ਖਤਮ ਹੋ ਜਾਂਦੇ ਆ ਪੁਰਾਣੇ ਪੱਤੇ ਗਿਰਨੇ ਸ਼ੁਰੂ ਹੋ ਜਾਂਦੇ ਤੇ ਨਵੇਂ ਪੱਤਿਆਂ ਦੀ ਆਮਦ ਦਾ ਜਿਹੜਾ ਹੈਗਾ ਉਹ ਸਮਾਂ ਹੁੰਦਾ ਤਾਂ ਕਿ ਨਵੇਂ ਪੱਤਿਆਂ ਨੂੰ ਕੋਈ ਸਮੱਸਿਆ ਨਾ ਹੋਵੇ ਨਵੀਆਂ ਟਾਹਣੀਆਂ ਨਵੀਆਂ ਗਰੁੱਪਲਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ ਇਸ ਕਰਕੇ ਇਸੇ ਪੁਰਾਣੀਆਂ ਕੀੜੇ ਮਕੌੜੇ ਬਿਮਾਰੀ ਵਾਲੀਆਂ ਜਿਹੜੀਆਂ ਗਰਸਤ ਟਾਹਣੀਆਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦਿੰਨੇ ਆ ਜੇ ਲੋੜ ਪਵੇ ਤਾਂ ਉਹਦੇ ਉੱਤੇ ਅਸੀਂ ਜੈਵਿਕ ਪਦਾਰਥਾਂ ਦਾ ਜਿਹੜਾ ਹੈਗਾ ਉਹ ਛੜਕਾ ਕਰ ਦਿੰਨੇ ਆ ਤਾਂ ਕਿ ਜਿਹੜੀ ਨਵੀਂ ਗ੍ਰੋਥ ਆ ਉਹ ਸਹੀ ਆਊਗੀ ਜੇ ਸਾਡੀ ਨਵੀਂ ਗ੍ਰੋਥ ਨਵੀਆਂ ਟਾਹਣੀਆਂ ਠੀਕ ਆ ਗਈਆਂ ਤਾਂ ਉਹਨੂੰ ਫੁੱਲ ਫੁਲਾਕਾ ਅੱਛਾ ਆਊਗਾ ਅੰਦਰ ਜਿਹੜੇ ਉਹਦੇ ਫਲ ਚੰਗੇ ਬਣਨਗੇ ਬੂਟੇ ਦੀ ਜਿਹੜੀ ਹੈਗੀ ਹੈ ਸਿਹਤ ਬਰਕਰਾਰ ਰੂਗੀ ਜੇ ਅਸੀਂ ਉਹਦੇ ਵਿੱਚੋਂ ਬਿਮਾਰੀ ਵਾਲੀਆਂ ਕੀੜੇ ਵਾਲੀਆਂ ਜਾਂ ਹੋਰ ਇਨਫੈਕਟਿਡ ਸ਼ੂਟਸ ਨਾ ਕੱਢਾਂਗੇ ਤਾਂ ਉੱਥੇ ਉਹ ਉਹਦਾ ਸੋਰਸ ਬਣਿਆ ਰਹੂਗਾ ਉਹ ਸੋਰਸ ਤੋਂ ਸਾਡੀ ਜਿਹੜੀ ਹੈਲਦੀ ਲੱਕੜ ਆ ਉਹ ਵੀ ਨੁਕਸਾਨੀ ਜਾਊਗੀ ਸੋ ਇਹ ਜ਼ਰੂਰੀ ਹੈ ਕਿ ਅਸੀਂ ਸਪਰੇਆ ਕਰਨ ਦੀ ਬਜਾਏ ਉਹਦੇ ਵਿੱਚੋਂ ਕੱਟ ਕੇ ਅਸੀਂ ਉਹਨੂੰ ਬਿਮਾਰੀ ਨੂੰ ਕੀੜੇ ਨੂੰ ਬਾਹਰ ਕੱਢ ਦਈਏ ਇਹ ਕਿੰਨੇ ਜਿਹੜੇ ਪੁਰਾਣੀਆਂ ਬੇਰੀਆਂ ਨੇ ਇਤਿਹਾਸਕ ਹਾਂ ਦੇਖੋ ਜੀ ਇਹ ਸਾਰੀਆਂ ਜਿਹੜੇ ਸੈਂਕਲਸ ਦੇ ਵਿੱਚ ਤਕਰੀਬਨ 400 ਸਾਲ ਤੋਂ ਵੱਧ ਪੁਰਾਣੀਆਂ ਟਾਹਣੀਆਂ ਬੇਰੀਆਂ ਮੰਨੀਆਂ ਜਾਂਦੀਆਂ ਸੋ ਇਹਨਾਂ ਦੀ ਜਿਹੜੀ ਬੇਰੀ ਵੈਸੇ ਇਹ ਸਾਡੇ ਇਸ ਜਿਹੜਾ ਹੈਗਾ ਉੱਤਰਪਾਰ ਦਾ ਜਿਹੜਾ ਟ੍ਰੈਡੀਸ਼ਨਲ ਫਰੂਟ ਜਿਹਨੂੰ ਆਪਾਂ ਕਹਿੰਦੇ ਨੇ ਸਾਡਾ ਰਵਾਇਤੀ ਫਾਲਾ ਇਸੇ ਕਰਕੇ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਸਾਡੇ ਜਿਹੜੇ ਹੈਗੇ ਆ ਉਹ 베ਰੀ ਦੇ ਨਾਲ ਉਹਦਾ ਇਤਿਹਾਸ ਜੁੜਿਆ ਹੋਇਆ ਸੋ ਇਹ ਬਹੁਤ ਹੀ ਹਾਰਡੀਆ ਬਹੁਤ ਐਕਲਾਈਮਟਾਈਜ਼ਡ ਹੁੰਦੀਆਂ ਕਿਉਂਕਿ ਇਹਦਾ ਜਿਹੜਾ ਰੂਟ ਸਿਸਟਮ ਬਹੁਤ ਡੂੰਘਾ ਹੁੰਦਾ ਹੈ ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਇਹ ਆਪਣੇ ਪੱਤੇ ਝਾੜਦੀਆਂ ਸੋ ਇਸ ਤਰ੍ਹਾਂ ਦੇ ਜਿਹੜਾ ਹੈਗਾ ਇਹ ਇਹਦੇ ਵਿੱਚ ਫਿਜ਼ੀਓਲੋਜੀਕਲ ਅਡਾਪਟੇਸ਼ਨ ਹੁੰਦੀ ਹੈ ਕਿ ਇਹ ਬਹੁਤ ਸਖਤ ਹਾਲਾਤਾਂ ਨੂੰ ਗਰਮੀ ਸਰਦੀ ਠੰਡ ਜਾਦੇ ਬਾਰਸ਼ਾਂ ਨੂੰ ਵੀ ਸਹਿਣ ਦੀ ਸਮਰੱਥਾ ਰੱਖਦੀ ਹੈ ਕਿੰਨੇ ਸਾਲ ਇਸ ਤਰ੍ਹਾਂ ਸੁਰੱਖਿਅਤ ਰਹਿ ਕੇ ਸੋ ਇਹ ਇਹਦਾ ਜਿਹੜਾ ਹੈਗਾ ਅ ਕੋਈ ਟਾਈਮ ਪੀਰੀਅਡ ਆਪਾਂ ਨਹੀਂ ਫਿਕਸ ਕਰ ਸਕਦੇ ਪਰ ਜਿਸ ਤਰ੍ਹਾਂ 베ਰੀਆਂ ਦੀ ਸਿਹਤ ਆ ਇਹ ਆਉਣ ਵਾਲੇ ਕਈ ਸਦੀਆਂ ਤੱਕ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ